ਦਫ਼ਤਰ ਦੇ ਵਿੱਚ ਪਹੁੰਚ ਕੇ ਗਾਂਧੀ ਸਾਹਿਬ ਦੇ ਵਿਚਾਰ ਸੁਣਨ ਦੀ ਕਿਰਪਾਲਤਾ ਕਰਨਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਸਰਕਾਰ ਬਣਨ ਦੇ ਉਪਰੰਤ ਕੀ ਕੀ ਉਹਨਾਂ ਨੇ ਸਮਾਜ ਲਈ ਪ੍ਰਾਪਤੀਆਂ ਕਰਕੇ ਤੁਹਾਡੇ ਪੱਲੇ ਪਾਉਣੀਆਂ ਨੇ। ਇਸ ਕਰਕੇ ਸ਼ਹਿਰ ਦੇ ਸਾਰੇ ਭੈਣ ਭਰਾਵਾਂ, ਸਾਰੇ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਾਰੇ ਹੀ ਦੋ ਮਿੰਟ ਦਾ ਸਮਾਂ ਕੱਢ ਕੇ ਸਾਰੇ ਹੀ ਉਹਨਾਂ ਦੇ ਉਹਨਾਂ ਨੂੰ ਐਮਪੀ ਬਣਾ ਕੇ ਰਾਹੁਲ ਗਾਂਧੀ ਦੀ ਪ੍ਰਧਾਨ ਮੰਤਰੀ ਦੀ ਅਗਵਾਈ ਦੇ ਵਿੱਚ ਆਪਣੇ ਹਲਕੇ ਦੀ, ਆਪਣੇ ਸਮਾਜ ਦੀਆਂ ਤਰੁੱਟੀਆਂ ਦੂਰ ਕਰਾਉਂਦੇ ਹੋਏ, ਤਾਂ ਕਿ ਆਪਾਂ ਦੱਸੀਏ ਸਮਾਜ ਨੂੰ ਹਿੰਦੁਸਤਾਨ ਦੇ ਸਾਰੇ ਸਰਕਾਰੀ ਅਦਾਰਿਆਂ ਨੂੰ ਬਚਾ ਕੇ ਰੱਖਿਆ। ਬੀਜੇਪੀ ਆਉਣ ਸਾਰ ਸਾਰੇ ਅਦਾਰਿਆਂ ਨੂੰ ਵੇਚ ਕੇ ਖਾ ਗਈ ਹੈ। ਇਸ ਕਰਕੇ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਵੀ ਤੁਹਾਡੇ ਸਮਾਜ ਲਈ ਕੀ ਕੁਛ ਲੋਕਾਂ ਲਈ ਅਸੀਂ ਕਰਨਾ ਹੈ, ਕੀ ਕਰ- ਕਰਕੇ ਉਹ ਕਰਨਾ ਹੈ, ਸਾਰੇ ਤਾਂ ਕਿ ਗਾਂਧੀ ਸਾਹਿਬ ਪਹੁੰਚ ਚੁੱਕੇ ਨੇ। ਸਾਰੇ ਮੇਰੇ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਇੱਥੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਪਰਮ ਸਤਿਕਾਰਯੋਗ ਸਾਡੇ ਧਰਮਵੀਰ ਗਾਂਧੀ ਜੀ ਸਾਡੇ ਕੋਲ ਪਹੁੰਚ ਚੁੱਕੇ ਨੇ। ਇਸ ਕਰਕੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਾਰੇ ਹੀ ਇੱਕ ਇੱਕ ਤਰੀਕ ਨੂੰ ਅਸੀਂ ਇੱਕ ਸਾਰੇ ਹੀ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨਾ। ਗਾਂਧੀ ਸਾਹਿਬ ਪਹੁੰਚ ਚੁੱਕੇ ਨੇ। ਦੋ ਮਿੰਟ ਲਈ ਕੱਢ ਕੇ ਮੇਰਾ ਵੀ ਸਾਰੇ ਸਮਾਜ ਨੂੰ ਬੇਨਤੀ ਹੈ, ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਪਹੁੰਚੇ ਨੇ ਜ਼ਿੰਮੇਵਾਰ ਸਾਥੀ ਇਹਨਾਂ ਸ਼ੇਰ ਸਿੰਘ।
ਉਹਨਾਂ ਦੇ ਬਾਅਦ ਕਾ- ਆਪਣੇ ਪ੍ਰਧਾਨ ਜੀ, ਆਪਣੇ ਕਾਕਾ ਜੀ ਨੂੰ ਕਹੀਏ ਉਧਰ ਆਪਣੇ ਉਹਨਾਂ ਨਾਲ ਆਏ- ਉਹਨਾਂ ਨਾਲ ਗੈਸਟ ਆਏ ਹੋਏ ਨੇ ਉਹਨਾਂ ਦੀ। ਹੁਣ ਮੈਂ
ਜੋ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਵੱਧ ਤੋਂ ਵੱਧ ਜਿਹੜੇ ਭਾਜਪਾ ਦੇ ਲੋਕ ਨੇ, ਤੁਹਾਨੂੰ ਪੂਰਾ ਸਹਿਯੋਗ ਨਾਲ ਵੱਧ ਤੋਂ ਵੱਧ ਲੀਡਰਸ਼ਿਪ ਦਿਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿੱਚ ਅੱਜ ਜੋ ਜਿਨ੍ਹਾਂ ਨੇ ਜੁਆਇਨ ਕਰਨਾ ਹੈ, ਸਾਡੇ ਗੋਪਾਲ ਸਿੰਘ ਜੀ ਖਨੌੜਾ, ਆਮ ਆਦਮੀ ਪਾਰਟੀ ਦੇ ਮੌਜੂਦਾ ਐਮਸੀ, ਅੱਜ ਉਹ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਹਨ।
ਸਰਦਾਰ ਸਾਧੂ ਸਿੰਘ ਧਰਮਸੋਤ, ਕਾਕਾ ਰਣਦੀਪ ਸਿੰਘ।
ਇਸ ਤੋਂ ਬਾਅਦ ਸਾਡੇ ਰਾਜਨ ਕੁਮਾਰ ਜੀ। ਹਾਂ ਹਾਂ ਹਾਂ।
ਇੱਧਰ ਦੇਖਿਓ ਸਰ।
ਰਾਜਨ ਕੁਮਾਰ ਰਾਜਨ ਕੁਮਾਰ ਜੀ, ਪ੍ਰੇਮ ਸਿੰਘ ਅਰੋੜਾ ਕੇ ਆਪਣਾ ਸਰੋਪਾ ਪਾਉਣ। ਪ੍ਰੇਮ ਪ੍ਰੇਮੀ ਜੀ ਪਾਰਟੀ ਛੱਡ ਕੇ ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰੇਮੀ ਜੀ, ਪ੍ਰੇਮੀ ਜਿੱਥੇ ਮੇਰੀ ਆਵਾਜ਼ ਸੁਣਦਾ ਹੈ, ਵਿਚਾਰ ਸੁਣਦੇ ਰਹੇ ਬੜੇ ਸਮੇਂ ਤੋਂ, ਉਤਾਵਲੇ ਸੀਗੇ। ਸਾਡੇ ਮਹਿਬੂਬ ਨੇਤਾ, ਸਾਡੇ ਹਰਮਨ ਪਿਆਰੇ, ਗਰੀਬਾਂ ਦੇ ਮਸੀਹੇ, ਉਹਨਾਂ ਦੇ ਵਿਚਾਰ।
ਵਿੱਚ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਮੇਰੇ ਬਜ਼ੁਰਗੋ, ਨੌਜਵਾਨ ਦੋਸਤੋ ਤੇ ਪਿਆਰੇ ਬੱਚਿਓ, ਅੱਜ ਦੇਸ਼ ਵਿੱਚ ਚੋਣਾਂ ਦਾ ਮਾਹੌਲ ਹੈ ਤੇ ਪੰਜਾਬ ਤੋਂ ਚੋਣਾਂ ਦਾ ਆਖਰੀ ਗੇੜ ਪਹਿਲੀ ਤਰੀਕ ਨੂੰ ਹੈ। ਚੋਣਾਂ ਹੈਗਾ ਦੇਸ਼ ਦੀ ਸਰਕਾਰ ਚੁਣਨ ਲਈ। ਪਹਿਲਾਂ ਜੋ ਸਰਕਾਰ ਚੁਣੀ ਆਪਾਂ, ਉਹਦੇ ਨਤੀਜੇ ਆਪਾਂ ਭੁਗਤ ਰਹੇ ਹਾਂ। ਪੰਜਾਬ ਦੇ ਕਿਸਾਨਾਂ ਨੇ ਭੁਗਤਿਆ, ਮਜ਼ਦੂਰਾਂ ਨੇ ਭੁਗਤਿਆ, ਨੌਜਵਾਨਾਂ ਨੇ ਭੁਗਤਿਆ। ਜਿਹੜਾ ਮੋਦੀ ਕਹਿੰਦਾ ਸੀ ਕਿ ਦੋ ਕਰੋੜ ਨੌਜਵਾਨਾਂ ਨੂੰ ਨੌਕਰੀ ਦਊਗਾ, ਉਹ ਨੌਕਰੀ ਵੀ ਦਿੱਤੀ, ਪੰਦਰਾਂ ਲੱਖ ਰੁਪਏ ਖਾਤਿਆਂ ਜਾਣਗੇ, ਉਹ ਅੱਜ ਤੱਕ ਨਹੀਂ ਆਏ। ਜੋ ਕਹਿੰਦਾ ਸੀਗਾ ਕਿ ਬਹੁਤ हुई महंगाई की मार, अब की बार ਮੋਦੀ ਸਰਕਾਰ, ਉਹ ਦਸ ਸਾਲ ਹੋ ਗਏ, ਮਹਿੰਗਾਈ ਲਗਾਤਾਰ ਵਧਦੀ ਪਈ ਹੈ, ਬੇਰੁਜ਼ਗਾਰੀ ਵਧਦੀ ਪਈ ਹੈ ਤੇ ਮੋਦੀ ਨੇ ਅੰਬਾਨੀਆਂ ਅਡਾਨੀਆਂ ਨੂੰ ਸਾਰਾ ਮੁਲਕ ਵੇਚ ਦਿੱਤਾ, ਬੜੇ ਬੜੇ ਕਾਰਖਾਨੇ ਵੇਚ ਦਿੱਤੇ ਜਿੱਥੇ ਪੱਕੀਆਂ ਨੌਕਰੀਆਂ ਮਿਲਦੀਆਂ ਸੀਗੀਆਂ। ਮੋਦੀ ਨੇ ਲੋਕਾਂ ਨੂੰ ਆਪਸ ਵਿੱਚ ਭਾਈਚਾਰਿਆਂ 'ਚ ਫੁੱਟ ਪਾ ਦਿੱਤੀ, ਕਦੀ ਹਿੰਦੂ ਮੁਸਲਮਾਨ ਦੇ ਨਾਂ ਤੇ, ਕਦੀ ਮੰਦਰ ਮਸਜਿਦ ਦੇ ਨਾਂ ਤੇ, ਕਦੀ ਗਊ ਮਾਤਾ ਦੇ ਨਾਂ ਤੇ। ਲੋਕਾਂ ਦੇ ਜਜ਼ਬਾਤ ਭੜਕਾ ਕੇ ਰਾਹੁਲ ਗਾਂਧੀ ਦੀ ਅਗਵਾਈ ਵਿੱਚ ਆਪਣਾ ਲੰਬਾ ਕਰਨਾ ਚਾਹਿਆ। ਨਵੀਂ ਕਾਂਗਰਸ ਪੰਜਾਬ ਦੇ ਕਿਸਾਨਾਂ ਨੇ ਬਦਲਿਆ ਫੈਸਲਾ ਕੀਤਾ ਹੈਗਾ। ਮਜ਼ਦੂਰ ਅੰਬਾਨੀਆਂ ਅਡਾਨੀਆਂ ਤੇ ਉਹਨਾਂ ਦੀਆਂ ਪੱਕੀਆਂ ਨੌਕਰੀਆਂ ਖਤਮ ਹੋ ਰਹੀਆਂ। ਮਜ਼ਦੂਰਾਂ ਦੀ ਜਿਹੜੀ ਗਰੰਟੀ ਹੈਗੀ ਹੈ ਘੰਟੇ ਕੰਮ ਦੇ ਅੱਠ ਤੋਂ ਬਾਰਾਂ ਕਰ ਦਿੱਤੇ। ਜਿਹੜੇ ਮਜ਼ਦੂਰਾਂ ਨੇ ਲੰਬਾ ਸੰਘਰਸ਼ ਕਰਕੇ ਅਠਾਰਾਂ ਸੌ ਛਿਆਸੀ ਸ਼ਿਕਾਗੋ 'ਚ ਗੋਲੀ ਚੱਲੀ ਸੀ, ਉਸ ਤੋਂ ਬਾਅਦ ਜਿਹੜੇ ਕੰਮ ਦੇ ਘੰਟੇ ਸੀਗੇ ਸੋਲਾਂ ਤੋਂ ਅੱਠ ਘੰਟੇ ਹੋਏ ਸੀਗੇ। ਅੱਜ ਮੁੜ ਕੇ ਸਾਰੇ ਇਤਿਹਾਸ ਨੂੰ ਪੁੱਠਾ ਗੇੜਾ ਦਿੱਤਾ ਜਾ ਰਿਹਾ, ਦੇਸ਼ ਨੂੰ ਪਿੱਛੇ ਲਿਆਇਆ ਜਾ ਰਿਹਾ, ਵੇਚਿਆ ਜਾ ਰਿਹਾ, ਵੰਡਿਆ ਜਾ ਰਿਹਾ, ਵੇਚਿਆ ਜਾ ਰਿਹਾ, ਵੰਡਿਆ ਜਾ ਰਿਹਾ, ਭਰਾਵਾਂ ਭਰਾਵਾਂ 'ਚ ਚਪੇੜ ਪਾਈ ਜਾ ਰਹੀ ਹੈ ਤਾਂ ਕਿ ਮੋਦੀ ਆਪਣਾ ਰਾਜ ਲੰਬਾ ਕਰ ਸਕੇ। ਮੋਦੀ ਤੀਜੀ ਵਾਰ ਆਉਣ ਨੂੰ ਫਿਰਦਾ। ਪੰਜਾਬ ਦੁਸ਼ਮਣ, ਕਿਸਾਨਾਂ ਦਾ ਦੁਸ਼ਮਣ, ਨੌਜਵਾਨਾਂ ਦਾ ਦੁਸ਼ਮਣ, ਅੰਬਾਨੀਆਂ ਅਡਾਨੀਆਂ ਦਾ ਯਾਰ ਮੋਦੀ ਇੱਕ ਵਾਰ ਫੇਰ ਸਾਡੇ ਤੇ ਕਾਠੀ ਪਾਉਣ ਨੂੰ ਫਿਰਦਾ ਹੈਗਾ ਹੈ। ਅਣਖੀ ਪੰਜਾਬੀਆਂ ਨੇ ਕਦੀ ਇਸ ਤਰ੍ਹਾਂ ਦੇ ਜ਼ਾਲਮ ਹੱਕ ਹੁਕਮਰਾਨਾਂ ਦੀ ਕਦੀ ਈਨ ਨਹੀਂ ਮੰਨੀ। ਹਿੰਦੁਸਤਾਨ 'ਚ ਪਹਿਲੀ ਵਾਰ ਹੋਇਆ ਸੀ ਕਿ ਕਿਸੇ ਤਬਕੇ ਨੇ, ਕਿਸਾਨਾਂ ਨੇ ਮੋਦੀ ਨੂੰ ਪਿੱਛੇ ਮੁੜਨ ਵਾਸਤੇ ਮਜਬੂਰ ਕੀਤਾ ਸੀ ਤੇ ਤਿੰਨ ਕਿਸਾਨ ਜਿਹੜੇ ਕਾਨੂੰਨ ਕਿਸਾਨ ਵਿਰੋਧੀ ਸੀਗੇ, ਉਹ ਵਾਪਸ ਕਰਾਏ ਸੀਗੇ।
ਡਾਕਟਰ ਸਾਹਿਬ, ਕਰਾਓ ਮੂੰਹ ਮਿੱਠਾ। ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ, ਕਾਕਾ ਰਣਦੀਪ ਸਿੰਘ ਜਿੰਦਾਬਾਦ, ਸਰਦਾਰ ਸਾਧੂ ਸਿੰਘ ਧਰਮਸੋਤ ਜਿੰਦਾਬਾਦ, ਮਹੰਤ ਹਰਵਿੰਦਰ ਸਿੰਘ ਖਰੋੜਾ।
ਕੀ ਨਾਮ ਹੈ ਜੀ?
ਚੁੰਨੀ ਲਾਲ।
ਚੁੰਨੀ ਲਾਲ ਜੀ, ਅੱਜ ਜਿਹੜਾ ਤੁਹਾਡੇ ਦਫ਼ਤਰ ਵਿੱਚ ਪ੍ਰੋਗਰਾਮ ਕਰਾਇਆ ਗਿਆ ਡਾਕਟਰ ਧਰਮਵੀਰ ਗਾਂਧੀ ਦਾ, ਕਿਹੋ ਜਿਹਾ ਹੁੰਗਾਰਾ ਮਿਲਿਆ ਚੋਣ?
ਦੇਖੋ ਜੀ, ਪਬਲਿਕ 'ਚ ਬੜਾ ਉਤਸ਼ਾਹ ਆ ਲੋਕਾਂ ਦੇ ਵਿੱਚ ਜਿਹੜਾ ਅੱਜ ਧਰਮਵੀਰ ਗਾਂਧੀ, ਕਾਕਾ ਰਣਦੀਪ ਸਿੰਘ, ਸਾਧੂ ਧਰਮਸੋਤ ਤੇ ਸਾਰੇ ਲੀਡਰ ਇੱਥੇ ਭਾਦਸੋਂ ਦੇ ਵਿੱਚ ਸਾਨੂੰ ਟਾਈਮ ਦਿੱਤਾ ਸੀ। ਅੱਜ ਅਸੀਂ ਜਿਹੜੇ ਭਾਦਸੋਂ ਸ਼ਹਿਰੀ ਲੋਕ ਨੇ, ਅਹ ਜਿੱਥੇ ਤੱਕ ਵੀ ਪਿੰਡਾਂ ਵਾਲੇ ਆਏ ਨੇ ਇੱਥੇ, ਉਹਨਾਂ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ। ਗਾਂਧੀ ਜੀ ਨੂੰ ਪੂਰੀ ਜੋਰਾਂ ਦੀ ਜਿੱਤ ਦੀ ਦਿਵਾਉਣਾ।
ਕਿੱਦਾਂ ਟੱਕਰ ਸਮਝਦੇ ਹੋ ਡਾਕਟਰ ਗਾਂਧੀ ਦੀ?
ਟੱਕਰ ਸਾਨੂੰ ਤਾਂ ਫਿਲਹਾਲ ਦੇਖੋ ਲੱਗਦੀ ਨਹੀਂ, ਸਾਨੂੰ ਤਾਂ ਇੱਦਾਂ ਹੀ ਲੱਗਦਾ ਵੀ ਗਾਂਧੀ ਸਾਹਿਬ ਇੱਕ ਤਰਫਾ ਹੀ ਹੈ।
ਜੇ ਆਪਾਂ ਗੱਲ ਕਰੀਏ ਜਿਵੇਂ ਪੰਜਾਬ ਦੇ ਅੱਜ ਮੋਦੀ ਵੀ ਆਏ ਆ ਤੇ ਅੱਜ ਇੱਧਰੋਂ ਗਾਂਧੀ ਪ੍ਰਚਾਰ ਕਰ ਰਹੇ ਆ, ਤੇ ਫਿਰ ਵੀ ਕਿਸੇ ਨਾਲ ਜਾ ਕੇ ਆਏ ਮੋਦੀ ਨੂੰ ਹਰਿਆਣਾ ਪਿਆ, ਕਿਵੇਂ ਦੇਖਦੇ ਹੋ ਤੁਸੀਂ?
ਮੋਦੀ ਨੂੰ ਇਸ ਕਰਕੇ ਆਉਣਾ ਪਿਆ, ਤੁਹਾਨੂੰ ਪਤਾ ਹੀ ਲੱਗ ਗਿਆ ਅੱਜ ਕਿੰਨਾ ਇਕੱਠ ਹੋਇਆ। ਉਹਨਾਂ ਕੋਲ ਸੀਆਈਡੀ ਰਿਪੋਰਟਾਂ ਜਾਂਦੀਆਂ ਨੇ, ਲੋਕ ਕਾਂਗਰਸ ਦੇ ਨਾਲ ਤੋਂ- ਜਿਹੜੇ ਪਹਿ- ਪਹਿਲਾਂ ਆਮ ਪਾਰਟੀ 'ਚ ਲੋਕ ਭੱਜੇ ਫਿਰਦੇ ਸੀ, ਉਹ ਟੋਟਲ ਅੱਜ ਕਾਂਗਰਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜ ਰਹੇ।
ਜਿਵੇਂ ਅਸੀਂ ਅੱਜ ਐਮਸੀ ਵੀ ਮਿਲਾਏ ਆ, ਕਾਂਗਰਸ ਵੀ ਜੁਆਇਨ ਕਰਾਏ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਦੇਖਿਆ ਉਹਨਾਂ ਹੁਣ ਇੱਕ ਵਾਈਸ ਪ੍ਰਧਾਨ ਆਇਆ ਨਗਰ ਪੰਚਾਇਤ ਭਾਦਸੋਂ ਦਾ, ਇੱਕ ਦੋ ਹੋਰ ਵੀ ਵਰਕਰ ਆਮ ਪਾਰਟੀ ਦੇ ਜਿਹੜੇ ਆਮ ਪਾਰਟੀ ਤੋਂ ਦੋ ਢਾਈ ਸਾਲ ਹੋਏ ਨੇ, ਉਹਨਾਂ ਦੀ ਨੀਤੀਆਂ ਚੰਗੀਆਂ ਨਹੀਂ ਲੱਗੀ, ਇਸ ਕਰਕੇ ਕਾਂਗਰਸ ਨਾਲ ਵਾਪਸੀ ਕਾਂਗਰਸ ਦੇ ਵਿੱਚ ਆਪਣੇ ਵਾਪਸੀ ਘਰ ਆ ਗਏ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ ਅੱਜ ਦੇ ਦਿਨ ਤੇ?
ਵੋਟਰਾਂ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਸਾਥੀਆਂ ਨੇ ਵੀ ਬੇਨਤੀ ਕੀਤੀ ਹੈ ਵੀ ਵ- ਵੱਧ ਤੋਂ ਵੱਧ ਚੜ੍ਹ ਕੇ ਜਿਹੜੇ ਧਰਮਵੀਰ ਗਾਂਧੀ ਨੇ, ਬਹੁਤ ਹੀ ਨੇਕ ਸ਼ਰੀਫ ਆਦਮੀ ਨੇ, ਇਹਨਾਂ ਨੂੰ ਜਿਤਾਉਣਾ ਲਾਜ਼ਮੀ ਬਣਦਾ ਹੈ। ਇਹੀ ਲੋਕਾਂ ਨੂੰ ਅਪੀਲ ਕਰਦੇ ਸੀ।